Lohri.
ਪਾਕਿਸਤਾਨੀ ਉਡਾਉਣ ਲੱਗੇ ਜੀ ਆਪਾਂ।
ਉਡਾ ਦੇ।
ਮਿੱਤਰੋ, ਹੁਣ ਇੱਧਰ ਆਪਾਂ ਤਿੰਨ ਤਾਵਾ ਉਡਾਉਣ ਲੱਗੇ ਆ, ਇਹਦੀ ਤਿਆਰੀ ਹੋਣ ਲੱਗੀ ਆ। ਲਓ ਜੀ, ਹੁਣ ਆ ਦੋ ਤਾਵਾ ਫਿਰ ਤੋਂ ਇੱਕ ਪਰਾ ਛੱਡ ਦਿੱਤਾ ਗਿਆ ਏ। ਦੇ ਦੇ, ਚੱਲ ਓਏ। ਸੋ ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਠੀਕ ਠਾਕ ਹੋ ਸਾਰੇ? ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਵਲੌਗ ਵਿੱਚ। Welcome back to my YouTube channel guys. I hope ਤੁਸੀਂ ਸਾਰੇ ਘੈਂਟ ਹੋ। ਤੁਹਾਨੂੰ ਸਾਰਿਆਂ ਨੂੰ Lohri ਦੀਆਂ ਲੱਖ ਲੱਖ ਵਧਾਈਆਂ, ਮੇਰੇ ਵੱਲੋਂ ਵੀ ਐਂਡ ਮੇਰੀ ਸਾਰੀ ਟੀਮ ਵੱਲੋਂ ਵੀ, ਠੀਕ ਆ। ਬਾਕੀ ਆਪਣੀ ਟੀਮ ਆ ਚੁੱਕੀ ਆ ਤੇ ਨੰਨਾ ਵੀ ਉਧਰੋਂ ਦੀ ਆਉਣ ਲੱਗਾ ਬਸ। ਸੋ ਗੁੱਡੀ ਵਗੈਰਾ ਵੀ ਮੈਂ ਨਾ ਫੁੱਲ ਬਟਾ ਫੁੱਲ ਉੱਡਣ ਦੀ, ਅੱਜ Lohri ਵਾਲਾ ਦਿਨ ਆ। ਤੇ ਬਾਕੀ ਸਾਰੇ ਜਾਣੇ ਕੋਠਿਆਂ ਤੇ ਚੜੇ ਹੋਏ ਅੱਜ, ਤੁਸੀਂ ਕਰ ਲਓ ਚੈੱਕ। ਬਾਕੀ ਉਧਰ ਵੀ, ਉਧਰ ਵੀ, ਉਧਰ ਵੀ, ਸਾਰੇ ਬੰਨੇ ਕੋਠਿਆਂ ਤੇ ਜਿਹੜੇ ਗਾਣੇ ਸ਼ਾਣੇ ਲੱਗੇ ਹੋਏ ਆ। ਸੋ ਆਪਾਂ ਵੀ ਸਪੀਕਰ ਵਗੈਰਾ ਦਾ ਇੰਤਜ਼ਾਮ ਕਰਦੇ ਆ, ਐਂਡ ਕਰਾਉਣੀ ਅੱਜ ਗੱਲਬਾਤ, ਨਾਲੇ ਤੁਹਾਨੂੰ ਪੇਚੇ ਵਿਖਾਉਂਦੇ ਆ ਤੇ ਗੁੱਡੀ ਗਾਡੀ ਉਡਾ ਕੇ ਤੁਹਾਨੂੰ ਆਨੰਦ ਦਵਾਉਂਦੇ ਆ ਪੂਰੇ। ਬਾਕੀ ਆਹ ਤੇ ਗੁੱਡੀ ਚੈੱਕ ਕਰ ਲਓ ਉੱਡਣ ਦੀ ਬੋਲੀ। ਲੋ ਵੀ ਬਾਬਿਓ, ਸੋ ਸਭ ਤੋਂ ਪਹਿਲਾਂ ਆਪਾਂ ਕਰਾਂਗੇ ਇਹ ਤਿੰਨ ਤਾਵਾ ਕਿ ਦੋ ਤਾਵਾ ਵਾ? ਦੋ ਤਾਵੇ ਤੋਂ ਸ਼ੁਰੂਆਤ। ਸੋ ਬਾਕੀ ਹੁਣ ਤੁਹਾਨੂੰ ਕਾਕੇ ਹਣੀ ਵਢਾ ਕੇ ਦੱਸਣਗੇ ਵੀ ਕਿੱਦਾਂ ਵਢਾਈ ਦੀ ਆ ਗੁੱਡੀ, ਕਿ ਨਹੀਂ। ਤੇ ਨਿਖਿਲ ਭਾਜੀ, ਇਹਨਾਂ ਨੂੰ ਵੀ ਫੜਾ ਦਿਓ ਗੁੱਡੀ ਗੱਡੀ, ਇਹਨੂੰ ਵੀ ਫੜਾ ਫੜੂ ਦਿਓ ਭਾਜੀ। ਬੱਤੀ ਚੱਲ ਗਈ ਆ ਤੇ ਸਾਰੇ ਬੰਨੇ ਸਪੀਕਰ ਬੰਦ ਆ।
ਇਹਨੇ ਜਿਹੜੇ ਉਹ ਤੀਲੇ ਨਹੀਂ, ਉਹ ਤੀਲੇ, ਉਹਨਾਂ ਦਾ ਅੱਗ ਉੱਗ ਬਾਲਣੀ ਬਸ।
ਹਾਂ, ਹਾਂ, ਰਾਤ ਨੂੰ ਭੁੱਗਾ ਸੇਕਣਾ ਵਾ ਕਿ ਨਹੀਂ? ਹਾਂ।
ਸਾੜੀ ਤੇ ਪਾਈ ਨਹੀਂ ਫਿਰ ਅੱਜ।
ਸ਼ਮਰੀਆ।
ਇੱਕ ਲੁਧਿਆਣੇ ਆਇਆ ਵਾ।
ਇੱਕ ਲੁਧਿਆਣਿਓਂ, ਆ ਵੀ ਜਲੰਧਰੋਂ ਆ।
ਇੱਕ ਜਲੰਧਰੋਂ।
ਤੇ ਨੰਨਾ, ਨੰਨੇ ਦੇ ਨਾਲ ਦਾ ਜਿਹੜਾ ਆ ਉਹ ਆਇਆ ਵਾ। ਹਾਂ, ਤੇ ਬਾਕੀ ਨੰਨੇ ਨੇ ਵੀ ਦੋ ਤਾਵੇ ਦੀ ਭਾਲ ਚ ਅਕਾਲ। ਸੋ ਲੋ ਜੀ ਬਾਬਿਓ, Lohri ਵਾਲਾ ਦਿਨ ਵਾ। ਸੋ ਗੱਟੂ ਦੀ ਆਪਾਂ ਕਰ ਲਈ ਅਨਬਾਕਸਿੰਗ। ਸਭ ਤੋਂ ਪਹਿਲਾਂ ਸ਼ਕਤੀ ਗੱਟੂ ਦੀ ਵਾਲਾ ਸ਼ਕਤੀ। ਸੋ ਇਹਦੀ ਆਪਾਂ ਅਨਬਾਕਸਿੰਗ ਕਰਦੇ ਪਹਿਲਾਂ ਤੇ।
ਆਵਾਜ਼ ਤੇ ਚੱਲਣ
ਬਾਕੀ ਗੱਟੂ ਕੁਝ ਖੋਲ ਵੀ ਦਿੱਤੇ ਹੋਏ ਆ।
ਆਹ ਕਿਹੋ ਜਿਹਾ ਰੰਗ ਈ ਓਏ?
ਸੋ ਆ ਇਹ ਹੁਣ ਤੁਹਾਨੂੰ ਵਿਖਾਵਾਂਗੇ ਸ਼ਕਤੀ ਕੀ ਭਗਤੀ ਕਿਆ ਹੋਤੀ ਹੈ, ਉਹ ਵਿਖਾਵਾਂਗੇ ਤੁਹਾਨੂੰ ਇਹਦੇ ਨਾਲ ਪੇਚੇ ਲਾ ਕੇ।
ਜਗਮਗਾਂਦਾ ਆ।
ਕਹਿੰਦੇ ਸ਼ਕਤੀ ਗੱਟੂ ਹੈ ਬੜਾ ਘੈਂਟ ਆ। ਬਾਕੀ ਯੈਸ ਕਰਾਉਣੀ ਹੈ ਜੇ ਪੂਰੀ। ਬਾਬਿਓ, ਸੋ ਸ਼ਕਤੀ ਦੀ ਹੋਣ ਲੱਗੀ ਜੀ ਹੁਣ ਟੈਸਟਿੰਗ। ਸੋ ਕਿੱਦਾਂ ਦਾ ਨਿਕਲਦਾ ਸ਼ਕਤੀ। ਪਹਿਲੀ ਪਰੀ ਉਡਾਵਾਂਗੇ ਆਹ ਦੋ ਤਾਵੀ। ਸੋ ਇਹਦੇ ਨਾਲ ਪੇਚਾ ਲਾ ਕੇ ਵੇਹਨੇ ਹੁਣ ਕੀ ਮਾਹੌਲ ਚੱਲ ਬਣਦਾ ਏ। ਹਕਾਲ ਹੁੰਦਾ ਕੰਮ ਕਿ ਨਹੀਂ ਹੁੰਦਾ ਹਕਾਲ। ਲਓ ਵੀ ਜਾਣ ਦੇ ਹੁਣ ਐ ਸਾਰੀ ਚੀਰਦੀਆਂ ਜਾਣੀਆਂ, ਚੀਰਦਾ ਜਾਈਂਗਾ ਕਿ ਚੀਰਦਾ। ਠਾ ਤੇ ਠਾ ਗੁੱਡੀ ਵੱਢਣੀ, ਠਾ ਤੇ ਠਾ। ਮੈਂ ਨਾ ਸਾਰੇ ਬੰਨੇ ਠੰਡੀ ਹੋਈ ਵੀ ਆ, ਕੋਠੇ ਤੇ ਸਾਰੇ ਚੜੇ ਹੋਏ ਆ, ਸਾਰੇ ਕੋਠੇ ਤੇ ਕੋਈ ਨਾ ਕੋਈ ਹੈਗਾ ਹੀ ਹੈਗਾ ਜੇ। ਤੇ ਬਾਕੀ ਗੁੱਡੀ ਵੀ ਤੁਸੀਂ ਚੈੱਕ ਕਰ ਲਓ ਕਿੰਨੀ ਉੱਡਣ ਦੀ ਜੇ ਅੱਗੇ। ਬਿੰਦੀ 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 ਹੋਈ ਵੀ, ਬਿੰਦੀ ਬਿੰਦੀ। ਬਟ ਇਹ ਆ ਵੀ Lohri ਵਾਲੇ ਦਿਨ ਥੋੜੀ ਜਿਹੀ ਹਵਾ ਖਰਾਬ ਕਰਨ ਦੀ ਆ, ਕਦੀ ਇੱਧਰ ਨੂੰ ਹੋ ਜਾਂਦੀ, ਕਦੀ ਇੱਧਰ ਹੋ ਜਾਂਦੀ, ਕਦੀ ਬੰਦ ਹੋ ਜਾਂਦੀ ਆ। ਸੋ ਉਹਦੇ ਕਰਕੇ ਕੰਮ ਖਰਾਬ ਹੋਣ ਡਿਆ। ਬਾਕੀ ਇੱਧਰ ਆਪਾਂ ਉਡਾਤੀ ਹੋਈ ਏ।
ਆ ਜਿਹੜੀ ਬਿੰਦੀ ਬਿੰਦੀ ਤੁਹਾਨੂੰ ਦਿਖਣ ਦੀ ਆ ਗੁੱਡੀ, ਇਹ ਤੇ ਲਈ ਹਵਾ ਨਹੀਂ ਹੈਗੀ, ਸੋ ਤਾਂ ਉੱਡਣ ਦੀ ਆ। ਜਦੋਂ ਮੈਂ ਨਾ ਹਵਾ ਚੱਲ ਪਈ ਪ੍ਰੋਪਰ ਘੈਂਟ ਜੀ, ਤੇ ਫੇਰ ਵੇਖਿਓ ਤੁਸੀਂ ਐਂਡ ਹੁੰਦੀ ਕਿੱਦਾਂ, ਫੇਰ ਪੂਰਾ ਕੰਮ ਘਾਲ ਹੋਏ ਨਾ ਘਾਲ। ਬਾਕੀ ਆ ਪਰੀ ਡਾਈ ਤੇ ਹੈਗੀ ਆ, ਬਾਕੀ ਵੇਹਨੇ ਦਾ ਕਮਾਲ ਕਾਕੇ ਦਾ ਕੀ ਬਣਦਾ ਵਾ। ਸੋ ਇੱਧਰ ਆਪਣਾ ਸਪੀਕਰ ਦਾ ਵੀ ਇੰਤਜ਼ਾਮ ਹੋ ਗਿਆ ਹੋਇਆ ਜੀ, ਗਾਣੇ ਸ਼ਾਣੇ ਵੀ ਲਾਤੇ ਆ ਘੈਂਟ ਜੇ ਚੋਟੀ ਦੇ। ਤੇ ਬਾਕੀ ਇੱਧਰ ਲਾਉਣੇ ਹੁਣ ਚੋਕਲੇਟ ਖਾ ਕੇ ਤੇ ਕਾਕੇ ਨਹੀਂ ਲਾਉਣਗੇ ਪੇਚੇ। ਇੱਧਰ ਕਾਕੇ ਨਾਲ ਦੇ ਪੇਚੇ ਦੇ ਪੇਚੇ ਲੱਗਣ ਦੇ ਨੇ। ਆ ਜੇ ਕਾਕੇ ਨਾਲ ਦੀ ਪਰੀ ਲਵੇਟ ਓਏ, ਖਿੱਚ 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 ਖਿੱਚ। ਓਏ ਹੋਏ ਹੋਏ, ਕਾਕੇ ਨਾਲ ਦੇ ਖਿੱਚ। ਆ ਕਾਲ, ਓਹੋ, ਆ ਕਾਲ ਡਈ ਹੋ ਗਿਆ ਤੇ ਇੱਧਰ। ਚਲੋ ਕੋਈ ਨਾ ਕੋਈ ਨਾ, ਹੁੰਦਾ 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 ਬਾਬਿਓ। ਸੋ ਹੁਣ ਆਪਾਂ ਕਰਨ ਲੱਗੇ ਆ ਮੋਨੋਫਿਲ ਗੱਟੂ ਅਨਬਾਕਸਿੰਗ। ਸੋ ਇਹ ਕਰਦੇ ਹੁਣ ਅਨਬਾਕਸਿੰਗ ਨੂੰ। ਮੈਂ ਨਾ ਪੂਰਾ ਲੱਦਿਆ ਹੋਇਆ ਜੀ ਉੱਤੋਂ ਤੱਕ ਉੱਤੋਂ ਤੱਕ। ਕਿੰਨੇ ਲਾ ਵੀ। ਸੋ ਗੱਟੂ ਤੁਸੀਂ ਆ ਚੈੱਕ ਕਰ ਲਓ, ਪੂਰਾ ਨੱਕੋ ਨੱਕ ਭਰਿਆ ਜੀ ਉੱਤੋਂ ਦਾ ਹੀ। ਹਰਾ ਕਲਰ ਹੈਗਾ ਜੀ, ਗ੍ਰੀਨ ਕਲਰ। ਸੋ ਇਹਦੀ ਵੀ ਕਰਦੇ ਆਂ ਅੱਜ ਟੈਸਟਿੰਗ। ਸੋ ਇਹਦੇ ਨਾਲ ਹੀ ਪੇਚੇ ਪੂਚੇ ਲਾਉਨੇ ਤੇ ਐ ਘੈਂਟ ਗੱਲਬਾਤ ਤੁਹਾਨੂੰ ਵਿਖਾਉਂਦੇ ਆ।
ਆਹਿਰੇ ਗੁੱਡਾ Lohri.
ਲਓ ਜੀ ਬਾਬਿਓ, ਪਹਿਲਾਂ ਹੁਣ ਪਾਕਿਸਤਾਨੀ ਡਾਉਣ ਲੱਗੇ ਜੀ ਆਪਾਂ। ਭਾਈ ਇੱਥੇ ਪਾਟਾ ਜਿਹਦੇ ਟੇਪ ਲਾਉਣੀ ਪੈਣੀ ਇੱਥੇ, ਫੜ ਕਾਲੀ ਟੇਪ ਫਿਰ।
ਡਾ ਦੇ।
ਨਹੀਂ ਉਹਦੇ ਗੁੱਡੇ ਦੀ ਬਣਾ
ਓਏ ਚਲੋ ਜੀ, ਐ ਉੜਦਾ ਜਾਂਦਾ ਹੀ ਅੱਜ Lohri ਤੇ। ਮੈਂ ਕੀ ਸੁਣਿਆ ਵਾ, ਇੱਕ ਪਿੱਛੇ ਤੇਰਾ ਇੱਕ ਪਿੱਛੇ ਮੇਰਾ। ਉਹ ਆਈ ਕਹਤਾ ਘਰੇ ਜਾਣ ਵਾਲੀ ਗੱਲ ਕਰਤੀ ਇਹਦੇ, ਇਹ ਨਾਲ ਕਿਹੜੀ ਗੱਲ <laughs> ਲੈ ਨੈਸ਼ ਚੱਲ ਤਾਂ ਜੇ ਤਣਾ ਕੇ ਰੱਖ ਥੋੜਾ
ਮੈਨੂੰ ਯਾਦ ਆ, ਇੱਕ ਵੀ ਨਹੀਂ ਲੱਗਣਾ ਇਹਦੇ ਪੇਚਾ ਤੇ ਦੋਨੇ ਵੱਢਿਆ ਜਾਣਾ ਵਾ ਜਿੰਨੀ ਗੁੱਡੀ ਉੱਡਣ ਦੀ ਅੱਗੇ। ਪਰ ਜੇ ਮੈਂ ਨਾ ਲੱਗ ਗਿਆ ਨਾ ਕਿਤੇ ਐਂਡ ਹੋਈ ਨਹੀਂ।
ਐਂਡ ਡਾ ਫਿਰ ਗੱਟੂ ਆਪਣਾ ਇਹ ਸ਼ਕਤੀ ਦਾ ਸਰਕਾਰੀ ਅੰਕਲ ਦੀ ਇੱਥੇ ਗੁੱਡੀ ਨੂੰ ਧਿਆਨ ਨਾਲ ਇੱਕ।
ਸ਼ਕਤੀ
ਕੀ ਹੋ ਗਿਆ? ਫਸ ਗਿਆ ਪੇਚਾ, ਫਸ ਗਿਆ।
ਉਹ ਗਿਆ ਜੇ ਦੁਰ ਫੜੇ ਮੂੰਹ ਤੇਰਾ। ਉਹ ਚੱਲ ਚੱਲ, ਹੁਣ ਮੈਂ ਗੁੱਡੀ ਉਡਾ ਕੇ ਵਿਖਾਉਣਾ ਇੱਕ ਤੈਨੂੰ।
ਤੈਨੂੰ ਕਿਹਾ ਨਾ ਇੱਥੇ ਯਾਰ ਡੋਰਾਂ ਹੀ ਬੜੀਆਂ ਉੱਡਣ ਡੀਆਂ ਤੇ ਪਤਾ ਹੀ ਨਹੀਂ ਲੱਗਦਾ ਕਿਹਦੇ ਕਿਹਦੇ ਨਾਲ ਪੈ ਗਿਆ ਵਿੱਚ। ਚੱਲ ਬਾਕੀ ਕੰਮ ਘਾਲ ਹਾਂ ਲੈ।
ਚੱਲ।
ਬਸ ਗਲਤੀ ਇਹ ਜਿੱਧਰ ਮਰਜੀ ਖਿੱਚ ਖੂਚ ਦਿੰਦਾ ਈ ਇਹ। ਚਲੋ ਜੀ, ਹੁਣ ਨੰਨੇ ਦੀ ਵਾਰੀ, ਇਹਨੇ ਨਾ ਵੇਨੇ ਕੀ ਕਮਾਲ ਕਰਦਾ ਨੰਨੇ ਹੁਣ।
ਤੇਰਾ ਪਰਪਲ ਗੱਟੂ ਕਿੱਥੇ ਆ?
ਪਰਪਲ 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 ਆਵੇ ਇੱਕ ਪਿਆ। ਓਏ ਉਹ ਵਾਲਾ ਆ ਵੀ ਮਿੱਤਰੋ ਤੇ ਪਿਆਰਿਓ, ਹੁਣ ਨੰਨੇ ਦੀ ਵਾਰੀ ਆ ਗਈ ਜੇ ਗੁੱਡਾ ਉਡਾਉਣ ਦੀ। ਹੁਣ ਨੰਨਾ ਵੇਨੇ ਕੀ ਕਮਾਲ ਕਰਦਾ। ਨੰਨੇ ਗੱਲ ਕੋਈ ਨਹੀਂ ਹੋਰ ਯਾਰ, ਗੁੱਡੀ ਬੜੀ ਉੱਡਣ ਦੀ, ਪਤਾ ਨਹੀਂ ਲੱਗਦਾ ਕਿਹਦੀ ਡੋਰ ਪੈ ਗਈ ਉੱਤੇ, ਹਨਾ। ਬਾਕੀ ਵੇਨੇ ਹੁਣ ਕਮਾਲ ਤੇਰਾ ਕੀ ਕਰਦਾ ਤੂੰ। ਛੋਟਾ ਮੈਂ ਤਾਂ ਕਹਿੰਦਾ ਖੈਂਚ ਘਮਾਈ ਜਾਈਂ ਅੰਨੇ ਵਾਹ ਤੇ ਅੰਨੇ ਵਾਹ, ਤਾੜ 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 ਤਾੜ, ਲੱਗ ਪਤਾ ਜਾਵੇ ਵੀ ਨੰਨੇ ਨੇ ਗੁੱਡੀ ਉਡਾਈ ਐ Lohri ਤੇ। Lohri ਤੇ ਕਮਾਲ ਕੀਤੀ ਨੰਨੇ ਨੇ। ਤੋ ਬਾਬੇ ਇੰਨੀ ਕੁ ਜ਼ਿਆਦੀ ਮੈਂ ਨਾ ਹਵਾ ਖਰਾਬ ਰਹੀ ਨਾ Lohri ਦੇ ਇਸ ਵਾਰ, ਨਾ ਕੋਈ ਮਜ਼ਾ ਆਇਆ ਜੇ ਨਾ ਕੁਝ ਹੋਰ, ਸਾਰੀ ਬੇਕਾਰ, ਸਾਰਾ ਮਜ਼ਾ ਖਰਾਬ ਕਰਤਾ ਐਤਕੀ Lohri ਨੇ। ਬਾਕੀ ਵੇਖਦੇ ਆ ਕੀ ਮਾਹੌਲ ਬਣਦਾ ਹੁਣ ਸ਼ਾਮਾਂ ਤੱਕ। ਬਾਕੀ ਆ ਜੇ ਆਪਣਾ ਗੁੱਡਾ। ਚੱਲ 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 ਨੰਨੇ, ਲੱਗ ਪਤਾ ਜਾਵੇ ਤੂੰ ਘੁਮਾਇਆ ਖੈਂਚ ਤੱਤਾ ਤੱਤਾ ਇੱਕ। ਆਹ ਵੀ ਇੰਨੇ ਉੱਡਣ ਦੇ ਨੰਨੇ, ਇਹਨਾਂ ਨੂੰ ਮਾਰ ਉੱਤੇ। ਆਹ ਆਹ ਵਾਲੇ ਜਿਹੜੇ ਨਿੱਕੇ ਨਿੱਕੇ ਇੱਧਰ ਉੱਡਣ ਦੇ। ਵਧਾਵਾਂ ਕਰਨਾ ਵਾ। ਚਲੋ ਵੀ ਲਓ ਜੀ, ਆਵਾਜ਼ ਆ ਗਈ ਨੰਨੇ ਨਾਲ ਵਧਾਵੇਂ ਦੀ। ਸੋ ਨੰਨੇ ਹਣੀ ਵਧਾਵਾਂ ਲਾਉਣਗੇ, ਜਾਂ ਤਾਂ ਵਢਾਉਣਗੇ ਤੇ ਜਾਂ ਫਿਰ ਵੱਢਣਗੇ, ਕੰਮ ਇੱਕ ਹੀ ਹੋਣਾ ਜੇ ਬਾਬਿਓ। ਚੱਲ ਚੱਲ ਨੰਨੇ, ਠੰਡ ਬੜੀ ਹੋ ਗਈ ਅੱਗੇ। ਆ ਕਾਲ ਆ ਕਰਤਾ ਨੰਨੇ ਨੂੰ ਅਕਾਲ ਉਹਨਾਂ ਨੇ। ਚਲੋ ਜੀ, ਅਕਾਲ ਨੰਨੇ ਦਾ ਹੋ ਗਿਆ ਜਿੱਧਰ। ਚਲੋ ਨੰਨੇ ਕੋਈ ਨਹੀਂ, ਅਕਾਲ ਤੇਰਾ ਕਰਤਾ ਭਾਈ। ਹੁਣ ਆ ਪੀਲਾ ਹਰਾਇਆ। ਲੋ ਜੀ ਬਾਬੇ, ਇਧਰ ਨਾਲ ਨਾਲ ਮਾਝਾ ਦਾ ਮਜ਼ਾ। ਰੋਕੋ ਰੋਕੋ ਰੋਕੋ। ਓਹੋ ਨੰਨੇ, ਆ ਕੀ ਬਣ ਗਿਆ ਵਾ? ਚਲੋ।
ਲੈ ਕਰਦੇ ਆ ਹੱਥ ਜੋੜ ਕੇ ਗੱਲ ਜਾਣਗੇ ਮਾਮੇ ਖਲੀ ਦੇ ਸੀ।
ਮਿੱਤਰੋ, ਹੁਣ ਇੱਧਰ ਆਪਾਂ ਤਿੰਨ ਤਾਵਾ ਉਡਾਉਣ ਲੱਗੇ ਆ, ਇਹਦੀ ਤਿਆਰੀ ਹੋਣ ਲੱਗੀ ਐ। ਸੋ ਉਹ ਉੱਤੇ ਇੱਕ ਲੱਗਾ ਏ ਤਿੰਨ ਤਾਵਾ, ਸੋ ਉਹਦੇ ਨਾਲ ਪੇਚਾ ਲਾਉਣਾ ਏ, ਵਧਾਵੇਂ ਜਾਣਗੇ ਹੁਣ ਪ੍ਰੋਪਰ। ਬਾਕੀ ਸਾਰੀ ਜਨਤਾ ਪਾਰਟੀ ਇੱਕ ਵਾਰੀ ਗੁੱਡੀ ਉਡਾਉਣੀ ਬੰਦ ਤੇ ਬਾਕੀ ਹੁਣ ਆਪਾਂ ਪਹਿਲਾਂ ਵੱਡਾ ਉਡਾਉਣਾ ਵਾ ਤੇ ਇਹਦੇ ਨਾਲ ਉਡਾ ਕੇ ਤੇ ਵਧਾਵੇਂ ਜਾਗਣਗੇ ਹੁਣ ਫਿਰ। ਲਓ ਵੀ ਮਿੱਤਰੋ, ਸੋ ਇੱਧਰ ਉੱਡਣ ਲੱਗਾ ਜੀ ਹੁਣ ਤਿੰਨ ਤਾਵਾ, ਵਧਾਵੇਂ ਲੱਗਣਗੇ ਪੂਰੇ ਪੂਰੇ ਮੈਂ ਨਾ ਚੋਟੀ ਦੇ। ਸੋ ਬਾਬੇ ਮੈਂ ਨਾ ਠੰਡ ਵੀ ਲੱਗਣ ਲੱਗ ਪਈ ਹੁਣ, ਹੱਥ ਜੰਮਣ ਲੱਗ ਪਏ ਆਪਣੇ ਬਿਲਕੁਲ।
ਤਲਾਣਾ ਫਾਜੇ ਬਸ। ਚੱਲ ਚੱਲ, ਦੇ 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 ਦੇ। ਯਾਰ ਇੱਕ ਤੇ ਆ ਪਾਟੀਆਂ ਜੀਆਂ ਡਾਈ ਜਾਂਦੇ ਈ। ਰਹਿਣ ਦੇ harsh, ਬੋਲੀ ਜਾਂਦੇ। ਪੇਚਾ ਪਿਆ ਵਾ।
ਬਾਬਾ ਦੀ ਨਾ ਜਾਣ। ਉਹ ਵੀਰ ਵੇਖ ਲਾ ਹੁਣ ਕਹਿ ਯਾਰ।
ਚੱਲ ਓਏ।
ਚੱਲ। ਓਏ ਵੱਢ ਗਈ, ਓਏ ਵੱਢ ਗਈ ਹੁਣ। ਹੋ ਜਾ ਸ਼ੁਰੂ ਹੁਣ, ਪਰੀਆਂ ਤੇ ਹੋ ਜਾ ਸ਼ੁਰੂ, ਪਰੀਆਂ ਤੇ, ਪਰੀਆਂ ਤੇ, ਪਰੀਆਂ ਤੇ। ਲੁੱਟ ਲੋ, ਚੁੱਟ ਲੋ, ਪੁੱਟ ਲੋ। ਪਿੰਕੀ ਚਿੰਕੀ ਮਿੰਕੀ, ਲੁੱਟ ਲੋ ਮੇਲਾ। ਜਾਂਦਾ ਜੇ ਬਾਬੇ ਉਹ ਆਪਣਾ, ਉਹ ਆਈ ਜਾਂਦਾ ਜੀ। ਚੱਲ ਨੰਨੇ, ਕਰਦੇ ਹੁਣ ਮੁਕਾਬਲੇ ਸ਼ੁਰੂ ਹੋ ਗਏ ਇੱਥੇ, ਲੜਾਈਆਂ ਜੰਗਾਂ ਲੱਗ ਗਈਆਂ ਈ। ਨੀਲਿਓ ਪੀਲਿਓ ਸਭ ਰਗੜ ਦੋ ਹੁਣ ਫੜ ਕੇ, ਮਾਰੀ ਆ ਤੜ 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 ਖੈਚ। ਹਾਂ, ਘੁਮਾ ਘੁਮਾ ਕੇ। ਲਓ ਜੀ ਬਾਬੇ, ਉਧਰ ਵੱਡੇ ਨੂੰ ਖੈਂਚ ਵੱਜਣ ਦੀ ਤਿਆਰੀ ਵਿੱਚ, ਉਹ ਵਾਲੇ ਨੂੰ। ਓਏ ਆ ਕੀ ਆਇਆ? ਚੱਲ ਲੈ, ਇੱਧਰ ਤੇਰੀ ਵਾਰੀ ਓਏ। ਚੱਲ ਚੱਲ, ਲੈ ਲੈ ਲੈ, ਘੁਮਾ ਦੇ, ਘੁਮਾ ਦੇ, ਘੁਮਾ ਦੇ। ਲਾਲਾ ਲਾਲਾ ਕਰਾ ਦੇ। ਉਹ ਮੁੰਡਿਆਂ ਨੂੰ ਮਾਰ ਜਿਹੜੇ ਕੋਠੇ ਚੜੇ ਆ। ਘੁਮਾ ਘੁਮਾ ਘੁਮਾ। ਲੈ ਆ, ਦੋ ਤਿੰਨ ਇਕੱਠੇ ਹੀ ਲੈ ਜੀ। ਲੈ ਆ, ਲੈ ਆ, ਲੈ ਆ, ਲੈ ਆ, ਲੈ ਆ, ਲੈ ਆ। ਓ ਕਾਲ ਲੈ ਲੈ, ਕੀ ਕਰੀ ਜਾਂਦੇ ਉਹਨਾਂ ਨੇ ਭਾਜੀ? ਆਹ ਕੀ ਕਰਨ ਦੇ ਹੋ? ਇਧਰ ਲਾ, ਇਧਰ ਲਾ ਲੈਣੇ ਪੇ। ਚੱਲ ਆਹ ਵਾਲੀ ਪਰੀ ਨਾਲ ਲਾ। ਉੱਤੇ ਸੁੱਟ ਦੇ, ਨਹੀਂ ਤੇ ਇਹਦੇ। ਚਲੋ ਜੀ, ਉਦਾਂ ਹੀ ਵੱਢੀ ਗਈ ਜੀ ਉਹਦੇ। ਪੇਚਾ ਲੱਗਾ ਹੋਇਆ ਇੱਧਰ ਜ਼ਬਰਦਸਤ ਚੋਟੀ ਦਾ। ਹੁਣ ਇਹਨਾਂ ਨੇ ਵਢਾ ਲੈਣੀ ਆ ਤੇ ਪਤਾ ਲੱਗ ਜਾਣਾ ਇਹਨਾਂ ਨੇ ਕੀ ਕਮਾਲ ਕੀਤਾ। ਚੱਲ ਓ ਇੱਧਰ ਵੀ, ਇੱਧਰ ਵੀ ਲਾ ਦੇ, ਲਾ ਦੇ, ਲਾ ਦੇ, ਲਾ ਦੇ, ਇੱਧਰ ਵੀ ਪੇਚਾ ਆ ਗਈ ਇਹਨਾਂ ਨੇ ਦੀ। ਪੜੋਚ ਕਰਦਾ ਗਿਆ ਇਹਨਾਂ ਨਾ ਪੜੋਚ ਕਰਦਾ। ਨਿਕਲਿਆ ਸੂਰਜ, ਉਹ ਸੂਰਜਾ ਨਿਕਲਿਆ। ਇਹਨੂੰ ਉਡੀਕਣ ਆ ਓਏ, ਸਵੇਰ ਦੇ ਤੈਨੂੰ ਉਡੀਕਣ ਆਈ ਓਏ। ਵਾਹ ਵੀ ਚਲਾਉਂਦੇ ਸਹੀ ਓਏ। ਕੀ ਨੰਨੇ ਮੁੰਨੇ ਛੋਟੇ ਬੱਚੇ ਪਰੇ ਹੋਏ ਹੋ, ਕਾਕਾ ਜੀ ਆ ਚੁੱਕੇ ਨੇ ਮੈਦਾਨੇ।
ਸੂਰਜ ਫੇਰ ਗਾਇਬ ਹੋ ਗਿਆ।
ਸੂਰਜ ਗਾਇਬ ਹੀ ਹੋਣਾ ਵਾ, ਠੰਡੀਆਂ ਹਵਾਵਾਂ ਚੱਲਣ ਦੀਆਂ ਵਾ, ਦੁਰਾਟੇ ਕਾਟ ਰਹੀਆਂ ਵਾ। ਓਹੋ ਕਰੀਏ ਦੋ ਗੱਲਾਂ ਕਰੀਏ ਪਿਆਰ ਦੀਆਂ। ਰੋਕੋ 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 ਰੋਕੋ। ਆ ਸਾਡੇ ਵੇਲੋ ਬੰਦੇ, ਮੈਂ ਨਾ ਪਤਾ ਨਹੀਂ ਲੱਗਣ ਦਾ ਕਿੱਧਰੋਂ ਕੌਣ ਵੱਢਣ ਦਿਆ, ਕੌਣ ਵੱਢਣ ਦਿਆ ਤੇ ਕੌਣ ਨਹੀਂ। ਬਸ ਵੱਢੀ ਜਾਂਦੇ ਆ ਤੇ ਗੁੱਡੀ ਆਪਣੀ ਸਾਰੀ ਖਾਲੀ ਕਰਾਈ ਜਾਂਦੇ ਵਢਾ ਵਢਾ ਵੀ ਨਾਲ ਨਾਲ। ਚੱਲ ਵੀ ਕਾਕੇ ਫਿਰ ਉੱਪਰ ਗੁੱਡੀ ਉੱਡਣ ਦੀ ਆ। ਰੋਕੋ ਰੋਕੋ, ਸਾਰੀ ਆਵਾਜ਼ ਤੂੰ ਤਾਂ ਬੰਦਾ ਹੀ ਰਗੜਦਾ। ਸਾਡੇ ਆਪਸ ਹੀ ਬੰਦੇ ਪੇਚੇ ਪਈ ਜਾਂਦੇ ਜੇ ਵੇਖ ਲੋ। ਚੱਲ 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 ਚੱਲ, ਲੈ ਲਾ ਖੈਜ ਤੋੜ ਲਾ ਆਪਣੀ ਛੇਤਾ ਛੇਤਾ। ਆ ਗਿਆ ਜੇ ਇੱਕ ਤੇ ਲਪੇਟਦਾ ਜੇ ਉਹਨਾਂ ਨੇ ਕਰਤਾ ਮੂਧਾ ਪਾਤਾ ਜੇ। ਚੱਲ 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 ਬਈ ਚੱਲ, ਤੂੰ ਹੀ ਤੇਰਾ ਵੀ ਵੇਖ ਲਈਏ ਕੀ ਚੱਕੀ ਮਾਹੌਲ ਵਾ। ਕਿੰਨੂੰ ਮਾਰ ਦੇਣ ਲੱਗਾ ਤੂੰ? ਸੱਦਾ ਲੈ ਆ, ਸੱਦਾ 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 ਸੱਦਾ। ਵਾਲਾ ਕਹਿੰਦਾ ਪੇਚਾ ਪੈ ਗਿਆ, ਪੇਚਾ ਤਾਂ ਪਿਆ ਹੀ ਨਹੀਂ ਤੇਰਾ ਕਿਸੇ ਨਾਲ ਦੇ ਪਿਆ ਹੀ ਪੇਚਾ। ਆ ਕੀ ਕਰਤੂਤ ਕੀਤੀ ਉਹਨਾਂ ਨੇ, ਆ ਕੀ ਭੋਰੀ ਓ।
ਚੱਲ ਓਏ।
ਚੱਲ ਚਲੋ ਜੀ, ਦਿਲ ਪੀਲੀ ਪੀਲੀ ਕਰਦਾ ਏ, ਦਿਲ ਪੀਲੀ ਪੀਲੀ।
ਨੰਨੇ ਹੋਣੀ ਕਰਾਉਂਦੇ ਨਾ ਉੱਤੇ ਇੱਕ ਇੱਕ ਵੱਢ ਕੇ ਵੱਢ ਕੇ ਜਾਂਦੇ ਆ।
ਨੰਨੇ ਨੀ ਪੀਲੀ ਪੀਲੀ ਕਰਾਉਂਦੇ ਪੂਰਾ ਕੰਮ ਪੀਲੀ ਪੀਲੀ। ਖਿੱਚ ਖਿੱਚੀ ਆ। ਆਹਾ, ਨੰਨੇ ਦਾ ਝਟਕਾ ਗਿਆ ਜੀ। ਆ ਝਟਕਾ ਗਿਆ ਨੰਨੇ, ਸੱਜੀ ਨਹੀਂ ਲੱਗੇ ਮੇਰੇ ਹਿਸਾਬ ਨਾਲ ਪਿੱਛੇ। ਆ ਵੇਖੋ ਲੱਗੇ ਬੰਦੇ।
ਚੱਲ ਵੀ ਨੰਨੇ ਪਾਰਕ ਵਾਲੇ ਬੰਨੇ।
ਲਈਆ ਲਈਆ ਘਾਲ ਕਰਦੇ ਕਾਮੜੇ ਚ, ਇਧਰੋਂ ਆ ਗੁੱਡੇ ਨੂੰ ਘੁਮਾ ਦੇ। ਚਲੋ ਲੈ ਜਾ ਲੈ ਜਾ ਲੈ ਜਾ, ਮਾਰਿਆ ਮਗਣਾ ਮਲਾਈ ਲਿਆ ਦੁਨੀਆ ਖਿੱਚਦੇ ਲੱਗ ਜੇ ਪਤਾ ਜੇ ਕਾਕੇ ਦੀਆਂ ਬਾਹਾਂ ਦਾ ਜ਼ੋਰ ਕਿੰਨਾ ਗਾ ਆ ਗਿਆ ਏ। ਓ ਕਾਕੇ ਦੀਆਂ ਬਾਹਾਂ ਛਾ ਗਿਆ ਤੇ ਆਪਣੀ ਵਢਾ ਲਈ ਆ।
ਨਹੀਂ ਨਹੀਂ ਜਾਨ ਵੱਡੀ ਇੱਕ ਵੱਡੀ ਇੱਕ ਵੱਡੀ।
ਕਿੱਧਰ ਗਿਆ, ਕਿੱਧਰ ਗਿਆ, ਕਿੱਧਰ ਗਿਆ? ਇੱਕ ਤੇ ਵੱਡੀ ਆ, ਆ ਜਾਂਦੀ ਜੇ, ਆ ਜਾਂਦੀ ਏ ਕਾਕੇ ਹੁਣਾਂ ਦੀ ਵੀ। ਤੁਹਾਨੂੰ ਪਤਾ ਵਾ ਬਾਬਿਓ, ਗੁੱਡੀ ਬਹੁਤ ਜ਼ਿਆਦਾ ਉੱਡਣ ਦੀ ਆ, ਹਵਾ ਬਹੁਤ ਜ਼ਿਆਦਾ ਖਰਾਬ ਹੁੰਦੀ ਆ। ਮਾਸਾ ਜਿੰਨੀ ਹਵਾ ਹੁੰਦੀ ਆ, ਸੋ ਸਾਰੇ ਜਣੇ ਟੁੱਟ ਕੇ ਪੈ ਜਾਂਦੇ ਗੁੱਡੀਆਂ ਨੂੰ। ਸੋ ਉਹਦੇ ਕਰਕੇ ਗੁੱਡੀ ਬੜੀ ਉੱਡਦੀ ਆ ਤੇ ਪੇਚਾ ਨਹੀਂ ਪਤਾ ਨਹੀਂ ਲੱਗਦਾ ਕਿਹਦੇ ਨਾਲ ਪੈ ਗਿਆ ਪੇਚਾ।
ਅੱਗੇ ਵੀ ਗੋਲਾ ਕਿੰਨੀ ਰੀ ਬੈਠਾ ਨਹੀਂ ਉਦੋਂ ਦਾ। ਚੱਲ ਵੀ ਪਾਰੇ ਨਾ ਪਲੇਟੀ ਵਾਲੇ ਨਹੀਂ ਪੈਂਦੇ।
ਲਓ ਵੀ ਮਿੱਤਰੋ, ਹੁਣ ਦੋ ਤਵੇ ਦੀ ਵਾਰੀ ਆ, ਸੋ ਇਹ ਪਰਾ ਡੋਨੇ ਹੁਣ ਆਪਾਂ। ਚੱਲ ਵੀ ਕਾਕਾ, ਪਾਤਲਾਵਾਂ ਤੇ ਡਾ ਦੇ ਫਿਰ। ਕਿੰਨੇ ਗੁੰਝਲ ਹੀ ਗੁੰਝਲ ਕਰਤੇ, ਡੋਂਦੇ ਘੱਟ ਆ ਤੇ ਖਲੇਰਾ ਜ਼ਿਆਦਾ ਪਾਉਂਦੇ ਡੋਰਾਂ ਦਾ।
ਓਏ ਆਇਆ ਇੱਧਰ ਆ ਕੋਠੇ ਆ।
ਉਹ ਕੀ ਗੱਲ ਰੋਈ ਤੇ ਬਰਾਤੀਆਂ।
ਫੜ ਫਿਰ ਇਹਨੂੰ।
ਪਿਤਲਾਵਾ ਪਾ ਕੇ
ਆ ਇਧਰਲੇ ਕੋਠੇ ਤੇ ਡੋਨੇ ਹਰੇ, ਇੱਧਰ ਸਾਫ ਹੀ ਢੈਂਚੀ। ਆਹ ਕੋਠਾ ਸਾਫ ਇੱਧਰ ਡਾ। ਨੰਨੇ ਨਾਲ ਦੀ ਵਾਰੀ ਇੱਧਰ। ਨੰਨਾ ਕਹਿੰਦਾ ਪਹਿਲਾਂ ਪਰਾ ਬਾਅਦ ਚ ਡੋਨੇ ਆ ਵਾਲਾ, ਪਹਿਲਾਂ ਆਹ ਪਰੀ ਨਾਲ ਪੇਚੇ ਲਾ ਲਈਏ ਦੋ ਚਾਰ, ਜਾਂ ਤਾਂ ਖੈਂਚ ਘੁਮਾ ਦਈਏ ਤੇ ਜਾਂ ਵਧਾਵਾਂ ਕਰ ਲਈਏ ਇਹਦੇ ਨਾਲ। ਚੱਲ ਚੱਲ ਡਾ ਡਾ, ਮਿੰਟੋ ਮਿੰਟ ਡਾ, ਮਿੰਟ ਮਾਰ, ਮਿੰਟ ਮਾਰ, ਮਿੰਟ ਮਾਰ। ਚੱਲ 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 ਨੰਨਾ ਆਇਆ, ਸਿਰ ਲਾਗੋ ਹੱਥਾਂ ਲਾਗੋ ਲੈ ਕੇ ਜਾਂਦੇ ਆ ਖੈਂਚ ਪੂਰਾ। ਲੈ ਜਾ ਨੰਨਾ, ਮੈਂ ਜਦੋਂ ਤੂੰ ਉਦਾਂ ਵਢਾ ਲੈਣੀ ਆ ਤੇ ਮੈਂ ਜਵਾਬ ਦਾ ਉਦਾਂ ਹੀ ਤੂੰ ਨਹੀਂ। ਇਹ ਪੂਰੀ ਥੱਲੇ ਥੱਲੇ ਨੂੰ ਲੈ ਕੇ ਪਹਿਲਾਂ। ਚਲੋ ਜੀ ਲਪੇਟੋ ਜੀ। ਚੱਲ ਚੱਲ ਪਾਰ ਤੇ ਖਿੱਚ ਦੇ। ਐਦਾਂ ਗੱਲ ਹੀ ਖਿੱਚਦਾ ਵਾ। ਨੰਨੇ ਤੂੰ ਖਿੱਚ, ਇੱਥੋਂ ਨਹੀਂ ਖਿੱਚਿਆ ਜਾਣਾ ਓਏ। ਚੱਲ ਨੰਨੇ, ਨੰਨੇ ਦੀ ਵਾਰੀ, ਖਿੱਚ ਦੇ, ਖਿੱਚ ਦੇ, ਖਿੱਚ ਦੇ। ਚੱਲ ਓਏ। ਐਦਾਂ ਕਰਨਾ ਕੰਮ ਘੋਲ। ਚੱਲ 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 ਨੰਨੇ, ਨੱਪ ਦੇ ਕਿੱਲੀ, ਫਾਰਮ ਚ ਆਇਆ ਤੂੰ ਪੂਰੀ ਅੱਜ।
ਉਹਨਾਂ ਨੇ ਵੀ ਇੱਕ ਲਾਈ।
ਆ ਗੁਲਾਬੀ ਨੇ।
ਓਏ, ਉਹ ਗੁੱਡੇ ਨਾਲ ਲਾਉਂਦਾ ਪਿਆ ਨਹੀਂ, ਉਹ ਗਿਆ ਜੀ।
ਚੱਲ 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 ਚੱਲ, ਫਿਰ ਕਰਦੇ ਕੰਮ ਘਾਲ। ਸਤਿ ਸ੍ਰੀ ਅਕਾਲ। ਚੱਲ ਚੱਲ, ਇੱਧਰ ਵੀ ਲੱਗਾ ਵਿੱਚ ਲੱਗਾ ਰਹਿਣ ਦੇ। ਦਈਆ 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 ਦਈਆ, ਕਰੀਆ ਕੰਮ ਘਾਲ ਕਰੀਆ। ਦੇ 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 ਦੇ, ਖਿੱਚ ਕੇ ਰੱਖ, ਖਿੱਚ ਕੇ ਰੱਖ, ਖਿੱਚ ਕੇ ਰੱਖ ਕੰਮ। ਦਈਆ ਦਈਆ ਕੰਮ। ਓਏ ਕਿਆ ਈ ਓਏ। ਇੱਕ ਗਿਆ ਪੀਲਾ ਗੁੱਡਾ ਹੋਵੇ। ਦੇ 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 ਘਾਲ। ਨੱਪੀ ਰੱਖ, ਨੱਪੀ ਰੱਖ ਕਿੱਲੀ, ਨੱਪੀ ਰੱਖ ਏਦਾਂ ਹੀ। ਆ ਬਾਬੇ ਪਤੰਗ ਨਾ ਪਿਆ। ਨੰਨੇ, ਨੰਨੇ ਤੂੰ ਦੇ ਤੁਣ ਕੇ, ਤੂੰ ਦੇ ਤੁਣ ਕੇ। ਨੰਨੇ ਥੱਕ ਗਿਆ ਉਹ, ਨੰਨੇ ਥੱਕ ਗਿਆ ਉਹ। ਤੂੰ ਦੇ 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 ਤੁਣ ਕੇ ਦੇ, ਤੁਣ ਕੇ ਦੇ। ਉਹ ਕੀ ਕਰਨ ਦੇ ਜੇ ਯਾਰ? ਉਹ ਗਈ ਜੇ। ਤੁਸੀਂ ਮਾਮਾ ਰੋਕੀ ਜਾਂਦੇ ਜੇ ਤੇ। ਚਲੋ ਕੋਈ ਨਾ ਹੁਣ। ਆ ਲਓ ਜੀ, ਹੁਣ ਆ ਦੋ ਤਾਵਾ ਫਿਰ ਤੋਂ ਇੱਕ ਪਰਾ ਛੱਡ ਦਿੱਤਾ ਗਿਆ ਏ। ਇੱਕ ਪਰਾ ਨਹੀਂ ਤਾਂ ਥੱਲੇ ਪੇਚੇ ਪਏ ਨੇ। ਹੈਂ, ਪੈ ਗਿਆ ਵਾ। ਓਹੋ ਓਹੋ, ਇਹ ਕੀ ਹੋ ਗਿਆ ਹਮਾਰੇ ਸਾਥ ਯਾਰ? ਬਾਬਿਓ ਸਹੀ ਗੱਲ ਵਾ, ਪਤਾ ਨਹੀਂ ਉਹ ਲੱਗਦਾ ਵੀ ਕਿਹਨਾਂ ਪੇਚਾ ਪੈ ਗਿਆ, ਕਿਉਂਕਿ ਗੁੱਡੀਆਂ ਬੜੀਆਂ ਉੱਡਣ ਦੀਆਂ ਅੱਗੇ ਅੱਗੇ। ਡੋਰ ਦਾ ਪਤਾ ਨਹੀਂ ਲੱਗਦਾ ਕਿਹਦੀ ਡੋਰ ਉੱਡਣ ਦੀ, ਕਿਹਦੀ ਨਹੀਂ ਉੱਡਣ ਦੀ।
ਇਹ ਲੱਗਦਾ ਇਹਨਾਂ ਨੂੰ ਨਾ, ਇਹਨਾਂ ਨੂੰ ਲਾ ਕੇ ਨਾ ਪਹੀਏ ਵਾਲੀ
ਇਧਰੋਂ ਲਿਆਵੇ ਬੰਦੇ ਤੜ ਤੜ ਤੜ, ਸਾਰੀਆਂ ਨੂੰ ਲੈ ਜੇ ਤਾਂ ਨੂੰ ਇੱਕੋ ਵਾਰੀ ਵੇਂਦੇ ਰਹਿਣਾ ਹੱਥ ਲਾ ਲਾ ਕੇ।
ਨਾਲੇ ਪੀਓ ਮੁੰਡਿਓ ਚਾਹ।
ਚਲੋ ਵੀ ਮੁੰਡਿਓ, ਨਾਲੇ ਮੁੰਡਿਆਂ ਨੂੰ ਖਵਾਉਂਦੇ ਰੋਟੀ ਦੇਸੀ ਘਿਓ ਪਾ ਕੇ ਸਾਗ 'ਚ। ਸੋ ਤੁਹਾਨੂੰ ਸਾਰਿਆਂ ਨੂੰ ਖਵਾਉਂਦੇ ਅੱਜ। ਹਾਜ਼ਰ ਹੈ ਇੱਕ ਹੋਰ ਪਾਕਿਸਤਾਨੀ ਡੇਢ ਤਾਵਾ ਗੁੱਡਾ।
ਆ ਪੇਚਾ ਪਾਇਆ ਨੰਨੇ ਨਾਣੇ। ਨੰਨੇ ਨੰਨੇ, ਏਦਾਂ ਨਹੀਂ ਓਏ, ਓਏ ਏਦਾਂ ਨਹੀਂ, ਏਦਾਂ ਨਹੀਂ ਓਏ, ਏਦਾਂ ਨਹੀਂ। ਓਏ ਜਾਂਦਾ ਏ ਹੱਥੋਂ ਹੀ, ਹੱਥੋਂ ਹੀ, ਹੱਥੋਂ ਹੀ। ਮੁੰਡੇ ਲਮਕਾਈ ਜਾਂਦੇ ਆ ਗੁੱਡੀਆਂ ਕੋਠਿਆਂ ਦੇ। ਮਿੰਟੋ ਮਿੰਟ ਢਿੱਲਾਂ ਜਾਂਦੇ, ਢਿੱਲਾਂ ਜਾਂਦੇ। ਓਏ ਦੇ ਨੰਨੇ ਨੂੰ ਖੇਡ ਮਾਰ ਉਧਰਲੀ ਪਰੀ ਨੂੰ। ਓ ਜਾ ਓਏ, ਓ ਲਪੇਟ ਓਏ। ਓ ਦੂਜਾ ਵੀ ਜਾਂਦਾ ਈ ਓਏ। Delhi dance, Delhi dance, Delhi dance. ਬੱਲੋ ਤਾਲਾ ਬੜਾ ਹਾਸਾ ਆ ਬੇ। ਦਿੱਲੀ ਡਾਂਸ ਜੇ, ਦਿੱਲੀ ਡਾਂਸ। ਪੂਰਾ ਕੰਮ ਹੈ ਨਾ। ਯੈਸ ਹੋਈ ਹੋਈ ਆ। ਲਓ ਜੀ ਬਾਬੇ, ਇੱਧਰ ਪੇਚਾ ਪੈ ਗਿਆ ਜੇ ਇੱਕ ਆਪਣੀਆਂ ਨੀਲੀ ਜੀ ਨਾਲ। ਦੇ ਦੇ, ਚੱਲ ਓਏ। ਹੋਰ ਪੇਚਿਆ ਉਧਰ ਲੱਗ ਗਿਆ ਏ ਮੇਰੇ ਵੀਰਿਓ, ਕਹਿੰਦੇ ਪੇਚੇ ਤੇ ਪੇਚਾ ਲੱਗਾ ਹੋਇਆ ਏ। ਛੋਟਾ ਜਿਹਾ ਮੇਰੇ ਹਿਸਾਬ ਨਾਲ ਕਿ ਨਹੀਂ? ਛੋਟਾ ਜਿਹਾ ਹੀ ਮੈਨੂੰ ਜ਼ਿਆਦਾ ਹਰਸ਼ ਕਿ ਨਹੀਂ? ਚੱਲ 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 ਚੱਲ, ਦੇ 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 ਦੇ। ਦਈਆ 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 ਦਈਆ। ਚੱਲ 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 ਚੱਲ। ਓਹੋ, ਵੱਢਿਆ ਗਿਆ ਜੀ। ਲੋ ਵੀ ਬਾਬਿਓ, ਵਾਵਾ ਚੱਲ ਗੁੱਡੀ ਵੜਤੀ ਆ, ਫਿਰ ਵੱਢਿਆ ਗਿਆ ਵਾ। ਚੱਲ ਆਓ ਜੀ।